ਅੱਜ ਅਸੀਂ ਪੁੱਜੇ ਹਾਂ ਦੇਸ਼ ਦੀ ਸਭ ਤੋਂ ਵੱਡੀ ਰਸੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਘਰ ਦੇ ਵਿੱਚ। ਸੋ ਦੱਸਾਂਗੇ ਕਿ ਹਰ ਰੋਜ਼ 1.5 ਲੱਖ ਸ਼ਰਧਾਲੂ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜਦੇ ਆ, ਉਹਨਾਂ ਦੇ ਲਈ ਲੰਗਰ ਕਿਵੇਂ ਬਣਦਾ ਵਾ। ਸੋ ਅੱਜ ਦਾਲ ਤਿਆਰ ਕੀਤੀ ਜਾ ਰਹੀ ਹੈ, ਉਸ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਨਾਲ ਮੈਨੇਜਰ ਸਾਹਿਬ ਖੁਦ ਉੱਥੇ ਖੜੇ ਹੋ ਕੇ ਦਾਲ ਨੂੰ ਤਿਆਰ ਕਰਵਾ ਰਹੇ ਆ। ਇਸ ਦੇ ਨਾਲ ਹੀ ਇੱਕ ਮਸ਼ੀਨ ਚਪਾਤੀ ਦੀ ਜ਼ਰੂਰ ਲੱਗੀ ਹੈ, ਜਿਸ ਦੇ ਵਿੱਚ ਚਪਾਤੀਆਂ ਹਰ ਰੋਜ਼ ਸ਼ਰਧਾਲੂਆਂ ਦੇ ਲਈ ਚਪਾਤੀਆਂ ਨਿਕਲਦੀਆਂ ਵਾ। ਸੋ ਕਿੰਨੀ ਦਾਲ ਤਿਆਰ ਕੀਤੀ ਜਾਂਦੀ ਹੈ, ਕਿਹੜੇ ਕਿਹੜੇ ਕੀ ਕੀ ਰੈਸਪੀ ਹਰ ਰੋਜ਼ ਬਣਦੀ ਹੈ, ਕਿਹੜਾ ਕਿਹੜਾ ਹਫਤੇ ਦੇ ਵਿੱਚ ਕਿਸ ਹਿਸਾਬ ਨਾਲ, ਕਿਉਂਕਿ ਇਸ ਰਸੋਈ ਦੇ ਵਿੱਚ 24 ਘੰਟੇ ਲੰਗਰ ਤਿਆਰ ਕੀਤਾ ਜਾਂਦਾ। ਸੋ ਮੈਨੇਜਰ ਸਾਡੇ ਨਾਲ ਮੌਜੂਦ ਹੈ। ਮੈਨੇਜਰ ਸਾਹਿਬ, ਦੇਸ਼ ਦੀ ਸਭ ਤੋਂ ਵੱਡੀ ਰਸੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਘਰ ਨੂੰ ਕਹਿੰਦੇ ਆ, ਕਿਸ ਹਿਸਾਬ ਨਾਲ ਤਿਆਰੀ ਕੀਤੀ ਜਾਂਦੀ ਹੈ, ਕਿਉਂਕਿ ਹਰ ਰੋਜ਼ 1.5 ਲੱਖ ਦੇ ਕਰੀਬ ਸ਼ਰਧਾਲੂ ਨਤਮਸਤਕ ਹੋਣ ਤੋਂ ਬਾਅਦ ਲੰਗਰ ਛਕਣ ਲਈ ਪੁੱਜਦਾ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, sri darbar sahib, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰੋਜ਼ਾਨਾ ਹੀ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਜਿੱਥੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ, ਉੱਥੇ ਜੋ ਦੇਸ਼ ਦਾ ਸਭ ਤੋਂ ਵੱਡਾ ਲੰਗਰ ਹਾਲ ਹੈ, ਲੰਗਰ ਘਰ ਹੈ, ਉਸ ਸਥਾਨ ਤੇ ਜਿੱਥੇ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਲੰਗਰ ਛਕਣ ਵਾਸਤੇ ਪਹੁੰਚਦੀਆਂ, ਇਹ ਉਹ ਲੰਗਰ ਘਰ ਹੈ ਜਿੱਥੇ ਬਿਨਾਂ ਕਿਸੇ ਨਾਲ ਕੋਈ ਭੇਦਭਾਵ ਕੀਤਿਆਂ ਇੱਕ ਹੀ ਪੰਗਤ ਵਿੱਚ ਭਾਵੇਂ ਉਹ ਦੇਸ਼ ਦਾ ਮਹਾਰਾਜਾ ਹੋਵੇ, ਰਾਸ਼ਟਰਪਤੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ ਜਾਂ ਮੇਰੇ ਵਰਗਾ ਕੋਈ ਗਰੀਬ ਹੋਵੇ, ਉਹ ਵੀ ਉਸ ਪੰਗਤ ਵਿੱਚ ਬੈਠ ਕੇ ਲੰਗਰ ਛਕ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਇਹ ਲੰਗਰ ਹਾਲ ਦੇ ਵਿੱਚ ਜਿੱਥੋਂ ਤੱਕ ਤੁਹਾਡਾ ਸਵਾਲ ਹੈ ਕਿ ਕਿੰਨੀਆਂ ਦਾਲਾਂ, ਕਿੰਨਾ ਪ੍ਰਸ਼ਾਦਾ ਤਿਆਰ ਹੁੰਦਾ ਹੈ, ਮੈਂ ਸਮਝਦਾ ਕਿ ਸੰਗਤਾਂ ਦੀ ਆਮਦ ਦੇ ਹਿਸਾਬ ਨਾਲ ਰੋਜ਼ਾਨਾ ਲਗਭਗ 90 ਤੋਂ 100 ਕੁਇੰਟਲ ਆਟੇ ਦਾ ਪ੍ਰਸ਼ਾਦਾ ਜੋ ਤਿਆਰ ਕਰਕੇ ਸੰਗਤ 'ਚ ਵਰਤਾਇਆ ਜਾਂਦਾ ਹੈ। ਇਸੇ ਤਰ੍ਹਾਂ 20 ਤੋਂ 25 ਕੁਇੰਟਲ ਦਾਲਾਂ ਜਿਹੜੀਆਂ ਰੋਜ਼ਾਨਾ ਬਣਦੀਆਂ ਹਨ। ਜਿੱਥੋਂ ਤੱਕ ਦਾਲਾਂ ਤੇ ਪ੍ਰਸ਼ਾਦਾ ਦੀ ਗੱਲ ਹੈ, ਉੱਥੇ ਇੱਕ ਵਿਸ਼ੇਸ਼ ਤੌਰ ਤੇ ਸਬਜ਼ੀ ਵੀ ਬਣਦੀ ਹੈ, ਜਿੱਦਾਂ ਸਿਆਲ ਦੀਆਂ ਸਬਜ਼ੀਆਂ ਨੇ ਗਾਜਰ, ਮਟਰ, ਆਲੂ, ਗੋਭੀ, ਸ਼ਲਗਮ, ਸਾਗ, ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਤਿਆਰ ਕਰਕੇ ਉਹ ਵੀ ਲੰਗਰ ਦੇ ਵਿੱਚ ਰੋਜ਼ਾਨਾ ਵਰਤਾਈਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਕੁਇੰਟਲਾਂ ਦੇ ਦੁੱਧ ਦੇ ਹਿਸਾਬ ਦੇ ਨਾਲ ਰੋਜ਼ਾਨਾ ਜਿਹੜੀ ਇਹ ਲੰਗਰ ਵਾਸਤੇ ਖੀਰ ਤਿਆਰ ਕੀਤੀ ਜਾਂਦੀ ਹੈ। ਸਿਰਫ ਖੀਰ ਹੀ ਨਹੀਂ, ਮੈਂ ਸਮਝਦਾ ਕਿ ਇਹ ਇੱਕ ਐਸਾ ਸੱਚਖੰਡ ਦਾ ਲੰਗਰ ਹਾਲ ਹੈ ਜਿੱਥੇ ਰੋਜ਼ਾਨਾ ਇੱਕ ਦਾਲ ਤਿਆਰ ਹੁੰਦੀ ਹੈ, ਇੱਕ ਸਬਜ਼ੀ ਤਿਆਰ ਹੁੰਦੀ ਹੈ। ਇਸ ਤੋਂ ਇਲਾਵਾ ਜੋ ਮਿੱਠਾ ਪਦਾਰਥ ਹੈ, ਭਾਵੇਂ ਉਹ ਕਦੀ ਖੀਰ ਬਣ ਜਾਂਦੀ ਹੈ, ਕਦੇ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ, ਕਦੀ ਮਿੱਠੇ ਚੌਲ ਤਿਆਰ ਕਰਕੇ ਸੰਗਤ ਵਿੱਚ ਵਰਤਾਏ ਜਾਂਦੇ ਆ। ਕੁਇੰਟਲਾਂ ਦੇ ਹਿਸਾਬ ਨਾਲ ਇਹ ਲੰਗਰ ਦਾ ਰਾਸ਼ਨ ਜੋ ਤਿਆਰ ਹੁੰਦਾ।
ਕਿ ਇਹਦੀ ਰੈਸਪੀ ਕੌਣ ਤਿਆਰ ਕਰਦਾ ਕਿ ਕਿਸ ਦਿਨ ਦਾਲ ਬਣੇਗੀ, ਕਿਹੜੀ ਕਿਹੜੀ ਸਬਜ਼ੀ ਕਿਹੜੇ ਕਿਹੜੇ ਦਿਨ ਲਈ ਖਾਸ ਤੌਰ ਤੇ ਰੱਖੀ ਗਈ ਹੈ?
ਵੇਖੋ, ਇਹ ਮੈਨੂ ਤਿਆਰ ਹੋਏ ਹੁੰਦੇ ਆ, ਪਹਿਲਾਂ ਹੀ ਤਿਆਰ ਕਰਕੇ ਦਿੱਤੇ ਨੇ। ਜਿਸ ਤਰ੍ਹਾਂ ਦਾ ਮੌਸਮ ਹੋਵੇ ਉਸੇ ਤਰ੍ਹਾਂ ਦੀਆਂ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ। ਕਦੀ ਦਾਲ ਬਣ ਜਾਂਦੀ, ਕਦੀ ਚਿੱਟੇ ਛੋਲੇ ਬਣਦੇ ਆ, ਕਦੀ ਕਾਲੇ ਛੋਲੇ ਬਣਾਏ ਜਾਂਦੇ ਆ, ਰਾਜਮਾਂਹ ਬਣਾਏ ਜਾਂਦੇ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੇ ਗਰਮੀਆਂ ਦਾ ਮੌਸਮ ਹੈ ਤੇ ਗਰਮੀਆਂ ਦੀਆਂ ਸਬਜ਼ੀਆਂ, ਜੇ ਸਿਆਲ ਹੈ ਤੇ ਸਿਆਲ ਦੀਆਂ ਸਬਜ਼ੀਆਂ, ਮੌਸਮੀ ਸਬਜ਼ੀਆਂ ਤਿਆਰ ਕਰਕੇ ਉਹ ਲੰਗਰ ਵਿੱਚ ਵਰਤਾਈਆਂ ਜਾਂਦੀਆਂ।
ਚਾਵਲ ਦੀ ਵੀ ਗੱਲ ਕਰੀਏ, ਚਾਵਲ ਵੀ ਅਸੀਂ ਦੇਖ ਰਹੇ ਹਾਂ, ਚਾਵਲ ਵੀ ਤਿਆਰ ਕੀਤੇ ਜਾ ਰਹੇ। ਕਿੰਨੇ ਚਾਵਲ ਤਿਆਰ ਕੀਤੇ ਜਾਂਦੇ?
ਬਿਲਕੁਲ ਜੀ, ਰੋਜ਼ਾਨਾ ਜਿੱਥੇ ਦਾਲ, ਸਬਜ਼ੀ, ਖੀਰ, ਮਿੱਠਾ ਪਦਾਰਥ ਤੇ ਵਰਤਾਇਆ ਜਾਂਦਾ ਲੰਗਰ 'ਚ, ਉੱਥੇ 20 ਤੋਂ 25 ਕੁਇੰਟਲ ਦੇ ਰੋਜ਼ਾਨਾ ਜੋ ਚਾਵਲ ਦੀ ਲਾਗਤ ਹੈ, ਉਹ ਚਾਵਲ ਤਿਆਰ ਕਰਕੇ ਲੰਗਰ ਦੇ ਵਿੱਚ ਲੰਗਰ ਤਿਆਰ ਕਰਕੇ ਵਰਤਾਇਆ ਜਾਂਦਾ।
ਜੇ ਅਸੀਂ ਗੱਲ ਕਰੀਏ ਸ਼ਰਧਾਲੂਆਂ ਦੀ ਤੇ 1.5 ਲੱਖ ਦੇ ਕਰੀਬ ਸ਼ਰਧਾਲੂ ਹਰ ਰੋਜ਼ ਆਉਂਦਾ ਵਾ, ਲੇਕਿਨ ਛੁੱਟੀਆਂ ਹੁੰਦੀਆਂ, ਸ਼ਰਧਾਲੂਆਂ ਦੀ ਤਾਦਾਦ ਵੀ ਵੱਧਦੀ ਹੈ। ਫਿਰ ਦਾਲਾਂ ਨੂੰ ਹਰ ਰੋਜ਼ ਕਿੰਨੀ ਵਾਰੀ ਤਿਆਰ ਕੀਤਾ ਜਾਂਦਾ ਦਾਲ?
ਇਹ ਜਿਸ ਜਿਸ ਹਿਸਾਬ ਨਾਲ ਸੰਗਤ ਦੀ ਆਮਦ ਵੱਧਦੀ ਹੈ, ਜੇ ਮੌਸਮ ਦੇ ਹਿਸਾਬ ਨਾਲ ਸੰਗਤ ਦੀ ਆਮਦ ਘੱਟ ਵੀ ਜਾਂਦੀ ਹੈ, ਸਿਆਲ 'ਚ ਸੰਗਤ ਦੀ ਆਮਦ ਘੱਟ ਵੀ ਜਾਂਦੀ ਹੈ ਤੇ ਥੋੜ੍ਹਾ ਜਿਹਾ ਰਾਸ਼ਨ ਘੱਟ ਹੋ ਜਾਂਦਾ। ਜੇ ਸੰਗਤ ਦੀ ਆਮਦ ਮੱਸਿਆ ਜਾਂ ਦਿਨ ਤਿਉਹਾਰ ਗੁਰਪੁਰਬ ਹੋਵੇ, ਜਾਂ ਜਿੱਦਾਂ ਹੁਣ ਛੁੱਟੀਆਂ ਪੈ ਜਾਣੀਆਂ ਨੇ ਅੱਗੋਂ ਦਸੰਬਰ ਮਹੀਨੇ 'ਚ, ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ ਆਉਣੇ ਆ, ਉਹਨਾਂ ਦੀਆਂ ਛੁੱਟੀਆਂ ਪੈਣੀਆਂ ਨੇ, ਉਸ ਮੌਕੇ ਤੇ ਸੰਗਤਾਂ ਆਪਣੇ ਪਰਿਵਾਰ ਦੇ ਸਾਹਮਣੇ ਸਮੇਤ ਬੱਚਿਆਂ ਨੂੰ ਲੈ ਕੇ ਦਰਬਾਰ ਸਾਹਿਬ ਵਿਖੇ ਆਉਂਦੀਆਂ ਨੇ। ਉਹ ਜਿਹੜੀਆਂ ਸਬਜ਼ੀਆਂ ਦਾਲਾਂ ਦੀ ਜਿਹੜੀ ਲਾਗਤ ਉਹ ਵੀ ਉਸ ਹਿਸਾਬ ਨਾਲ ਵੱਧ ਤਿਆਰ ਕੀਤੀ ਜਾਂਦੀ ਹੈ।
ਜੇ ਗੱਲ ਕਰੀਏ ਚਪਾਤੀਆਂ ਦੀ ਤੇ ਕਿੰਨੀਆਂ ਮਸ਼ੀਨਾਂ ਕੁੱਲ ਲੱਗੀਆਂ ਵਾ ਚਪਾਤੀ ਜਿਹੜੀਆਂ ਜਿਹਦੇ 'ਚ ਤਿਆਰ ਹੁੰਦੀਆਂ ਵਾ, ਤੇ ਉਹ ਇੱਕ ਮਸ਼ੀਨ ਕਿੰਨੀ ਚਪਾਤੀ ਹਰ ਰੋਜ਼ ਤਿਆਰ ਕਰਦੀ?
ਦੇਖੋ, ਸੰਗਤ ਦੀ ਆਮਦ ਹਿਸਾਬ ਕਰਕੇ ਸਾਨੂੰ ਜਿਹੜੀਆਂ ਮਸ਼ੀਨਾਂ ਦਾ ਪ੍ਰਬੰਧ ਵੀ ਕੀਤਾ ਗਿਆ, ਕਿਉਂਕਿ ਇਹ ਇੱਕ ਯੁੱਗ ਹੈ ਕਿ ਜਿੱਥੇ ਲੋਹਾਂ ਤੇ ਪ੍ਰਸ਼ਾਦਾ ਤਿਆਰ ਹੁੰਦਾ ਹੈ, ਉੱਥੇ ਮਸ਼ੀਨਾਂ ਵੀ ਲਗਾਈਆਂ ਗਈਆਂ ਹਨ। 5 ਮਸ਼ੀਨਾਂ ਨੇ ਲੰਗਰ ਵਿੱਚ, ਜਿਹੜੀਆਂ 5 ਮਸ਼ੀਨਾਂ ਦੇ ਵਿੱਚ ਮਸ਼ੀਨੀ ਪ੍ਰਸ਼ਾਦਾ ਜਿਹੜਾ ਤਿਆਰ ਹੁੰਦਾ, ਮੈਂ ਸਮਝਦਾ ਕਿ ਲੋਹ ਨਾਲੋਂ ਵੀ ਵਧੀਆ ਜਿਹੜਾ ਪ੍ਰਸ਼ਾਦਾ ਉਹ ਮਸ਼ੀਨਾਂ ਵਾਲਾ ਤਿਆਰ ਕਰਕੇ ਸੰਗਤ ਦੇ ਵਿੱਚ ਉਹਨੂੰ ਦੇਸੀ ਘਿਓ ਦੇ ਨਾਲ ਚੋਪੜ ਕੇ ਵਰਤਾਇਆ ਜਾਂਦਾ।
ਜਿਹੜੀ ਰਸੋਈ ਹੈ, ਰਸੋਈ ਦੀ ਗੱਲ ਕਰੀਏ ਤੇ ਕਿੰਨੇ ਜਿਹੜੇ ਐਸਜੀਪੀਸੀ ਦੇ ਮੁਲਾਜ਼ਮ ਹੈ ਉਹ ਇਸ ਲੰਗਰ ਨੂੰ ਤਿਆਰ ਕਰਦੇ ਆ, ਤੇ ਕੀ ਸ਼ਰਧਾਲੂ ਵੀ ਇਸ ਦੇ ਨਾਲ ਮਦਦ ਕਰਦੇ?
ਬਿਲਕੁਲ ਜੀ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਭ ਤੋਂ ਵੱਡਾ ਲੰਗਰ ਹਾਲ ਹੈ, ਜਿਸ ਵਿੱਚ ਮੈਂ ਸਮਝਦਾ ਕਿ 400 450 ਦੇ ਕਰੀਬ ਸਟਾਫ ਨੇ, ਉਹ ਜਿਨ੍ਹਾਂ ਵਿੱਚ ਮੈਨੇਜਰ ਸਾਹਿਬਾਨ ਤੇ ਸੁਪਰਵਾਈਜ਼ਰ, ਹਲਵਾਈ, ਸੇਵਾਦਾਰ, ਤੇ ਜੋ ਲੰਗਰ ਤਿਆਰ ਕਰਨ ਵਾਲੇ ਹਲਵਾਈ ਨੇ, ਜੋ ਪ੍ਰਸ਼ਾਦੇ ਤਿਆਰ ਕਰਨ ਵਾਲੀਆਂ ਸਾਡੀਆਂ ਭੈਣਾਂ ਨੇ, ਸੇਵਾਦਾਰਨੀਆਂ ਨੇ, ਉਹ ਇਹਨਾਂ ਤੋਂ ਇਲਾਵਾ ਜੋ ਲੰਗਰ ਵਰਤਾਉਣ ਵਾਲੇ ਸੇਵਾਦਾਰ ਨੇ, ਉਹ ਜੇ ਜਿੱਥੇ ਰਾਸ਼ਨ ਸਾਡਾ ਸਟਾਕ ਕੀਤਾ ਜਾਂਦਾ ਉੱਥੋਂ ਦੇ ਸਟੋਰ ਕੀਪਰ, ਉੱਥੋਂ ਦਾ ਸਟਾਫ, ਇਹ ਸਾਰਾ ਮਿਲ ਜੁਲ ਕੇ ਇਹ ਲੰਗਰ ਨੂੰ ਤਿਆਰ ਕਰਨ ਵਿੱਚ ਇੱਕ ਦੂਜੇ ਦੀ ਮਦਦ ਕਰਦਾ। ਸਿਰਫ ਸਟਾਫ ਤੱਕ ਹੀ ਸੀਮਤ ਨਹੀਂ ਰਹਿ ਜਾਂਦਾ, ਜਿਹੜੀਆਂ ਸੰਗਤਾਂ ਰੋਜ਼ਾਨਾ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ, ਉਹ ਵੀ ਆਪਣੀ ਹੱਥੀਂ ਕਿਰਤ ਕਰਕੇ, ਸੇਵਾ ਕਰਕੇ, ਇਹ ਸੇਵਾ ਦੇ ਵਿੱਚ ਆਪਣੀ ਜਿਹੜੀ ਹੈ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ, ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ ਇਹ ਲੰਗਰ ਤਿਆਰ ਕਰਨ ਵਿੱਚ। ਪ੍ਰਸ਼ਾਦਾ ਬੀਬੀਆਂ ਭੈਣਾਂ ਪ੍ਰਸ਼ਾਦਾ ਤਿਆਰ ਕਰਦੀਆਂ, ਜਿਹੜੇ ਵੀਰ ਆਉਂਦੇ ਨੇ ਉਹ ਦਾਲਾਂ ਤਿਆਰ ਕਰਦੇ, ਕੜਾਹੇ ਚੋਂ ਦਾਲਾਂ ਕੱਢ ਕੇ ਲੈ ਕੇ ਲੰਗਰ ਹਾਲ ਵਿੱਚ ਵਰਤਾਉਂਦੇ ਨੇ। ਬੜਾ ਵੱਡਾ ਸਹਿਯੋਗ ਹੈ ਸੰਗਤ ਦਾ, ਸੰਗਤ ਤੋਂ ਬਿਨਾਂ ਕੋਈ ਕਾਰਜ ਜਿਹੜਾ ਪੂਰਾ ਨਹੀਂ ਹੁੰਦਾ।
ਇੱਕ ਆਖਰੀ ਸਵਾਲ ਹੈ, ਜਿਹੜੀ ਦਾਲ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿਹੜੀ ਦਾਲ ਜਿਹੜੀ ਸ਼ਰਧਾਲੂਆਂ ਦੇ ਲਈ ਤਿਆਰ ਕੀਤੀ ਜਾ ਰਹੀ ਹੈ, ਕੁੱਲ ਕਿੰਨੀ ਕਿਲੋ ਦਾਲ ਹੈ ਜਿਹੜੀ ਤਿਆਰ ਕੀਤੀ ਜਾ ਰਹੀ, ਕਿੰਨੇ ਸ਼ਰਧਾਲੂ ਇਸ ਨੂੰ ਖਾ ਸਕਦੇ?
ਇਹ ਜਿਹੜਾ ਵੱਡਾ ਕੜਾਹਾ ਸਾਡਾ, ਇਹ ਤਿੰਨ ਕੜਾਹੇ ਨੇ ਇੱਥੇ। ਇਹ ਇੱਕ ਕੜਾਹੇ ਦੇ ਵਿੱਚ ਮੈਂ ਸਮਝਦਾ ਕਿ 4 ਕੁਇੰਟਲ ਜਿਹੜੀ 400 ਕਿਲੋ ਦਾਲ ਇੱਕ ਟਾਈਮ ਤੇ ਤਿਆਰ ਹੁੰਦੀ ਹੈ, ਜਿਸ ਨੂੰ ਤਿਆਰ ਕਰਨ ਲੱਗੇ 4 ਤੋਂ 5 ਘੰਟੇ ਦਾ ਸਮਾਂ ਜਿਹੜਾ ਲੱਗ ਜਾਂਦਾ ਕਿ 400 ਕੁਇੰਟਲ 400 ਕਿਲੋ ਦਾਲ ਜਿਹੜੀ ਇੱਕ ਸਮੇਂ ਤੇ ਤਿਆਰ ਹੁੰਦੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਅਸੀਂ ਉਸ ਰਸੋਈ ਦੇ ਵਿੱਚ ਮੌਜੂਦ ਹਾਂ, ਦੇਸ਼ ਦੀ ਸਭ ਤੋਂ ਵੱਡੀ ਰਸੋਈ ਜਿਹਨੂੰ ਕਿਹਾ ਜਾਂਦਾ ਹੈ। 400 ਕੁਇੰਟਲ ਦਾਲ, 400 ਕਿਲੋ ਸੌਰੀ, ਦਾਲ ਜਿਹੜੀ ਇੱਕ ਵਾਰੀ 'ਚ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਹਰ ਰੋਜ਼ ਸ਼ਰਧਾਲੂਆਂ ਦੀ ਆਮਦ ਕਰੀਬ ਲੱਖ ਤੋਂ 1.5 ਲੱਖ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜਦੇ ਹੈ, ਅਰਦਾਸ ਕਰਦੇ ਹੈ ਤੇ ਉਸ ਤੋਂ ਬਾਅਦ ਗੁਰੂ ਘਰ ਦਾ ਲੰਗਰ ਛਕ ਕੇ ਜਾਂਦੇ ਹੈ। ਸੋ ਸ਼ਰਧਾਲੂਆਂ ਦੀ ਆਮਦ ਦੇ ਹਿਸਾਬ ਨਾਲ ਦਾਲਾਂ, ਚਪਾਤੀਆਂ ਅਤੇ ਖੀਰ ਤਿਆਰ ਕੀਤੀ ਜਾਂਦੀ ਹੈ। ਸੋ ਅੱਜ ਅਸੀਂ ਤੁਹਾਨੂੰ ਇਸ ਦੇ ਬਾਰੇ ਸਭ ਤੋਂ ਵੱਡੀ ਦੇਸ਼ ਦੀ ਰਸੋਈ ਬਾਰੇ ਦੱਸਿਆ। ਸੋ ਤੁਸੀਂ ਵੀ ਇੱਕ ਵਾਰੀ ਜ਼ਰੂਰ ਆ ਕੇ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰੋ ਤੇ ਲੰਗਰ ਜ਼ਰੂਰ ਇਸ ਘਰ ਦਾ ਛਕ ਕੇ ਜਾਓ। ਅਮਿਤ ਸ਼ਰਮਾ, Punjab Tak, Amritsar.